ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਜਿਹੜੀ ਮੈਂ ਸ਼ਰਟ ਬਣਾਈ ਹੈ ਜੀ, ਇਹਦੇ ਵਿੱਚ ਆਪਾਂ ਨੇ ਅਲੱਗ ਤਰ੍ਹਾਂ ਤੋਂ ਪਲੇਟ ਪਾਈ ਹੈ। ਜਿਵੇਂ ਆਪਣੀਆਂ ਜਿਹੜੀਆਂ ਦਾਦੀਆਂ ਨਾਨੀਆਂ ਪੁਰਾਣੇ ਸਮੇਂ ਦੀਆਂ ਜਿਹੜੇ ਬਜ਼ੁਰਗ ਔਰਤਾਂ ਸੀ, ਉਹ ਇਸ ਤਰ੍ਹਾਂ ਡਬਲ ਪਲੇਟਾਂ ਵਾਲੀਆਂ ਕਮੀਜ਼ਾਂ ਪਾਉਂਦੀਆਂ ਸੀਗੀਆਂ। ਇਹ ਦੇਖੋ, ਇਹਦੇ ਵਿੱਚ ਡਬਲ ਪਲੇਟ ਪਾਈ ਹੋਈ ਹੈ। ਇਹਦੀ ਹਜੇ ਪ੍ਰੈਸ ਇੰਟਰਲੋਕ ਸਾਰਾ ਰਹਿੰਦਾ ਜੀ। ਤੁਹਾਨੂੰ ਮੈਂ ਪੁੱਠੀ ਕਰਕੇ ਇਸ ਕਰਕੇ ਦਿਖਾ ਰਿਹਾ ਕਿਉਂਕਿ ਪੁੱਠੇ ਪਾਸਿਓਂ ਆਪਾਂ ਨੂੰ ਵਧੀਆ ਪਤਾ ਲੱਗ ਜਾਂਦਾ, ਪ੍ਰਿੰਟ ਦੇ ਵਿੱਚ ਸਿਲਾਈ ਵੱਜੀ ਹੋਈ ਨਹੀਂ ਦੀਂਹਦੀ, ਹੈ ਨਾ। ਇਹ ਡਬਲ ਪਲੇਟਾਂ ਆਪਾਂ ਕਿਸ ਤਰ੍ਹਾਂ ਪਾਉਣੀਆਂ ਨੇ, ਅੱਜ ਆਪਾਂ ਇਹਦੇ ਬਾਰੇ ਦੱਸਾਂਗੇ, ਤੇ ਇਹਦੀਆਂ ਜਿਹੜੀਆਂ ਟੇਢੀਆਂ ਆਪਾਂ ਸਾਈਡ ਪਲੇਟਾਂ ਪਾਉਂਦੇ ਆਂਗੇ ਵੀ ਉਹ ਕਿਵੇਂ ਪਾਈਏ। ਬਾਕੀ ਸ਼ਰਟ ਦੀ ਸਟਿਚਿੰਗ ਸੇਮ ਹੈ ਜੀ, ਸਿਲਾਈ ਵੀ ਸੇਮ ਹੈ, ਕਟਿੰਗ ਵੀ ਸੇਮ ਹੈ, ਬਾਕੀ ਸਾਰਾ ਕੁਝ ਸੇਮ ਹੈ, ਬਸ ਇਹਦੇ ਨਿਸ਼ਾਨਾਂ ਦੀ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਇਹ ਮੇਰੇ ਕੋਲ ਸੂਟ ਆਇਆ ਸੀ ਜੀ ਡਬਲ ਪਲੇਟਾਂ ਵਾਲਾ, ਮੈਂ ਸੋਚਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਈਏ। ਬਾਕੀ ਹੁਣ ਗਰਮੀ ਦੇ ਜਿਹੜੇ ਕੱਪੜਿਆਂ ਦਾ ਸੀਜ਼ਨ ਹੈਗਾ ਹੁਣ, ਹੈ ਨਾ, ਵੀਡੀਓ ਬਣਾਉਣ ਦਾ ਵੀ ਟਾਈਮ ਨਹੀਂ ਲੱਗਦਾ ਉਹਦੇ ਵਿੱਚ। ਮੈਨੂੰ ਬਹੁਤ ਸਾਰੇ ਐਵੇਂ ਮੈਸੇਜ ਆ ਰਹੇ ਨੇ ਵੀ ਤੁਸੀਂ ਡੇਲੀ ਵੀਡੀਓ ਕਿਉਂ ਨਹੀਂ ਪਾਉਂਦੇ। ਮੈਂ ਇਸੇ ਕਰਕੇ ਨਹੀਂ ਜੀ ਪਾਉਂਦੀ ਕਿਉਂਕਿ ਸਿਲਾਈ ਵਾਲੇ ਜਿਹੜੇ ਕੱਪੜੇ ਨੇ ਉਹ ਬਹੁਤ ਜ਼ਿਆਦਾ ਆ ਰਹੇ ਨੇ, ਟਾਈਮ 'ਤੇ ਉਹੀ ਨਹੀਂ ਬਣਦੇ ਹੈਗੇ, ਬਸ ਕਦੇ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਲੱਗਦਾ। ਮੈਂ ਸੋਚਦੀ ਬਹੁਤ ਵਾਰੀ ਹੁੰਦੀ ਹਾਂ ਵੀ ਅੱਜ ਮੈਂ ਵੀਡੀਓ ਬਣਾਊਂ, ਬਸ ਕੁਛ ਘਰ ਦੇ ਕੰਮ ਹੋ ਜਾਂਦੇ ਨੇ ਜੀ, ਕੁਛ ਵੀ ਗਰਮੀ ਹੈ ਬਹੁਤ ਜ਼ਿਆਦਾ, ਇਸ ਕਰਕੇ ਵੀਡੀਓ ਨਹੀਂ ਪਾਈ ਜਾਂਦੀ। ਇਹ ਦੇਖੋ, ਇਹ ਡਬਲ ਪਲੇਟਾਂ ਪਾਈਆਂ ਹੋਈਆਂ ਨੇ। ਆਪਾਂ ਪਹਿਲਾਂ ਜਿਵੇਂ ਸ਼ਰਟ ਦੀ ਘੇਰੇ ਦੇ ਮੁਤਾਬਕ ਮੈਂ ਤੁਹਾਨੂੰ ਪਹਿਲਾਂ ਵੀ ਕਟਿੰਗ ਦੱਸੀ ਹੋਈ ਹੈ, ਉਸ ਹਿਸਾਬ ਨਾਲ ਆਪਾਂ ਕੱਪੜਾ ਲੈ ਲਾਂਗੇ ਜੀ। ਇਹ ਪਹਿਲਾਂ ਮੈਂ ਬਾਜੂ ਕਟਿੰਗ ਕਰ ਰਹੀ ਹੈਗੀ। ਇਹ ਬਾਜੂ ਨੇ ਜਿਹੜੇ ਉਹਨਾਂ ਦੇ ਹਾਫ ਬਾਜੂ ਬਣਾਉਣੇ ਨੇ, ਆਪਾਂ ਅੱਧੀਆਂ ਬਾਹਾਂ ਦਾ ਸੂਟ ਬਣਾਉਣਾ ਗਾ, ਇਹਦੀ ਆਪਾਂ ਕਟਿੰਗ ਕਰ ਲਾਂਗੇ। ਇਹ ਜਿਵੇਂ ਉਹਨਾਂ ਦੀ ਜੇ ਮੰਨ ਲਓ ਆਪਣੀ ਸਾਢੇ ਦਸ ਇੰਚ ਬਾਂਹ ਤਿਆਰ ਹੈ, ਹੈ ਨਾ, ਅੱਧਾ ਇੰਚ ਆਪਾਂ ਉੱਪਰ ਮੋਢੇ ਵਾਲਾ ਮਾਰਜਨ ਰੱਖ ਲਾਂਗੇ, ਗਿਆਰਾਂ ਹੋ ਗਿਆ, ਅਤੇ ਡੇਢ ਇੰਚ ਆਪਾਂ ਰੱਖ ਲਾਂਗੇ ਜਿਹੜਾ ਮੂਹਰੀ ਦਾ, ਅਤੇ ਸਾਢੇ ਬਾਰਾਂ ਇੰਚ 'ਤੇ ਆਪਾਂ ਕਟਿੰਗ ਕਰ ਲਾਂਗੇ। ਮੋਢੇ ਦੇ ਹਿਸਾਬ ਨਾਲ ਆਪਾਂ ਮੋਢੇ ਵਾਲੀ ਕਾਟ ਪਾ ਦਾਂਗੇ ਜੀ ਅੱਗੇ। ਇਸ ਤਰੀਕੇ ਨਾਲ ਆਪਾਂ ਬਾਹਾਂ ਕਟਿੰਗ ਕਰ ਲਾਂਗੇ। ਸਾਢੇ ਦਸ ਇੰਚ ਇਹਨਾਂ ਦਾ ਮੋਢਾ ਹੈਗਾ, ਆਪਾਂ ਇਸ ਤਰੀਕੇ ਨਾਲ ਮੋਢਾ ਕਟਿੰਗ ਕਰ ਲਾਂਗੇ। ਅਤੇ ਜਿਹੜੀ ਸ਼ਰਟ ਦੀ ਹੈ ਜੀ, ਚੌੜਾਈ ਦਾ ਕੋਈ ਚੱਕਰ ਨਹੀਂ, ਚੌੜਾਈ ਤਾਂ ਤੁਸੀਂ ਜਿਵੇਂ ਹਿੱਪ ਦੇ ਹਿਸਾਬ ਨਾਲ ਲੈਣੀ ਹੈਗੀ। ਜਿਹੜਾ ਮਾਰਜਨ ਆਪਾਂ ਨੇ ਵਾਧੂ, ਜਿਵੇਂ ਡੇਢ ਡੇਢ ਇੰਚ ਆਪਾਂ ਚਾਕਾਂ ਦਾ ਵੱਧ ਵੱਧ ਰੱਖਦੇ ਹਾਂ, ਤਿੰਨ ਇੰਚ ਆਪਾਂ ਚੌੜਾਈ ਵੱਧ ਰੱਖਦੇ ਹਾਂ, ਤਿੰਨ ਇੰਚ ਆਪਾਂ ਲੰਬਾਈ ਵੱਧ ਰੱਖਦੇ ਹਾਂ, ਉਸ ਤਰੀਕੇ ਨਾਲ ਤੁਸੀਂ ਲੰਬਾਈ ਚੌੜਾਈ ਵੱਧ ਰੱਖ ਲਿਓ ਜੀ, ਉਹਦਾ ਕੋਈ ਚੱਕਰ ਨਹੀਂ। ਬਸ ਇਹਨਾਂ ਦੇ ਜਿਹੜੇ ਨਿਸ਼ਾਨ ਲਾਉਣੇ ਆਪਾਂ ਨੂੰ ਉਹੀ ਸਹੀ ਢੰਗ ਨਾਲ ਆਉਣੇ ਚਾਹੀਦੇ ਨੇ। ਆਪਾਂ ਨੂੰ ਇਹ ਹੋ ਜਾਂਦਾ ਵੀ ਡਬਲ ਪਲੇਟਾਂ 'ਚ ਆਪਾਂ ਸਾਈਡ ਪਲੇਟਾਂ ਦੇ ਕਿਵੇਂ, ਜਿਹੜੀਆਂ ਟੇਢੀਆਂ ਪਲੇਟਾਂ ਹੁੰਦੀਆਂ ਨੇ ਉਹਨਾਂ ਦੇ ਨਿਸ਼ਾਨ ਕਿਵੇਂ ਲਾਈਏ। ਮੈਂ ਇਸੇ ਬਾਰੇ ਦੱਸਣ ਲਈ ਅੱਜ ਇਹ ਵੀਡੀਓ ਬਣਾ ਰਹੀ ਹਾਂਗੀ। ਫਰੰਟ ਤੇ ਵੀ ਆਪਾਂ ਇਹ ਵਾਲੀ ਜਿਹੜੀ ਹੈ ਬਾਜੂ ਦੀ ਕਾਟ ਪਾ ਦਾਂਗੇ ਜੀ। ਹੁਣ ਮੈਂ ਤੁਹਾਨੂੰ ਸ਼ਰਟ ਦੀ ਜਿਹੜੀ ਕਟਿੰਗ ਆ ਉਹਦੇ ਬਾਰੇ ਦੱਸੂੰਗੀ।
ਇਹਦੀ ਬਾਕੀ ਕਟਿੰਗ ਸਟਿਚਿੰਗ ਥੋੜ੍ਹਾ ਹੀ ਫਰਕ ਹੈ ਜੀ, ਸੇਮ ਹੁੰਦੀ ਹੈ। ਸਟਿਚਿੰਗ ਤਾਂ ਜੀ ਸ਼ਰਟਾਂ ਵਾਂਗੂ ਆਮ, ਜਿਵੇਂ ਆਪਾਂ ਆਮ ਸ਼ਰਟ ਬਣਾਉਂਦੇ ਉਵੇਂ ਹੁੰਦੀ ਹੈ। ਕਟਿੰਗ ਕਟਿੰਗ ਵੇਲੇ ਆਪਾਂ ਨੇ ਨਿਸ਼ਾਨ ਥੋੜ੍ਹੇ ਜਿਹੇ ਆਪਣੇ ਜਿਵੇਂ ਡਬਲ ਪਲੇਟਾਂ ਦੇ ਹਿਸਾਬ ਨਾਲ ਲਾਉਣੇ ਨੇ। ਇਹ ਜਿਹੜਾ ਸ਼ਰਟ ਦੇ ਦੋਨੋਂ ਪੱਲਿਆਂ ਦਾ ਕੱਪੜਾ ਮੈਂ ਉਤਾਰ ਕੇ ਰੱਖ ਲਿਆ ਸੀ ਜੀ। ਇਹ ਦੇਖੋ, ਦੋ ਲੈਂਥਾਂ ਨੇ ਆਪਣੇ ਕੋਲ ਲੰਬਾਈਆਂ। ਜਿਵੇਂ ਇਹਨਾਂ ਦੀ ਜੇ ਮੰਨ ਲਓ ਸ਼ਰਟ ਇਹਨਾਂ ਦੀ ਚਾਲੀ ਇੰਚ ਦੀ ਲੰਬਾਈ ਦੀ ਸ਼ਰਟ ਸੀਗੀ, ਤਾਂ ਆਪਾਂ ਨੇ ਉਸੇ ਹਿਸਾਬ ਨਾਲ ਲੰਬਾਈ ਲੈ ਲਈ। ਇਹਨਾਂ ਦੀ ਘੱਟੋ ਘੱਟ ਚੌੜਾਈ ਮੈਂ ਤੀਹ ਇੰਚ ਲਈ ਹੋਈ ਹੈ ਜੀ। ਬਸ ਜਿਹੜੇ ਸਲਵਾਰ ਦੇ ਪੱਲੇ ਪੈਣੇ ਸੀਗੇ, ਉਹਨਾਂ ਉਹਨਾਂ ਦਾ ਕੱਪੜਾ ਉਤਾਰ ਕੇ ਵਾਧੂ ਕੱਪੜਾ ਮੈਂ ਰੱਖ ਲਿਆ ਸੀਗਾ, ਚੋਂ ਕਟਿੰਗ ਨਹੀਂ ਕੀਤਾ ਸੀਗਾ। ਇਹਨਾਂ ਦੀ ਜਿਹੜੀ ਹਿੱਪ ਹੈ ਉਹ ਸਾਢੇ ਕੁ ਛੱਬੀ ਇੰਚ ਹੈ ਜੀ। ਇਹਨਾਂ ਦੀ ਹਿੱਪ ਦੇਖੋ ਸਾਢੇ ਛੱਬੀ ਹੈ ਅਤੇ ਇਹਨਾਂ ਦਾ ਘੇਰਾ ਸਾਢੇ ਚੌਵੀ ਹੈ। ਤੁਸੀਂ ਜਦੋਂ ਵੀ ਸ਼ਰਟ ਦੀ ਚੌੜਾਈ ਨਾਪਣੀ ਹੈ ਤਾਂ ਤੁਸੀਂ ਹਿੱਪ ਦੇ ਹਿਸਾਬ ਨਾਲ ਨਾਪੋ, ਘੇਰੇ ਦੇ ਹਿਸਾਬ ਨਾਲ ਨਾ ਨਾਪੋ, ਕਿਉਂਕਿ ਕਈ ਵਾਰੀ ਮੰਨ ਲਓ ਆਪਾਂ ਸਾਢੇ ਚੌਵੀ ਦਾ ਘੇਰਾ ਮੰਨ ਕੇ ਚੌੜਾਈ ਉਤਾਰ ਲਈ, ਹਿੱਪ ਆਪਣੀ ਕਈ ਵਾਰੀ ਵੱਧ ਰੱਖੀ ਹੁੰਦੀ ਆ, ਕੋਈ ਛੋਟਾ ਘੇਰਾ ਪਾਉਂਦਾ ਹੁੰਦਾ ਹੈ ਨਾ, ਤਾਂ ਫਿਰ ਆਪਾਂ ਉਹਦਾ ਹਿੱਪ ਕਿੱਥੋਂ ਪੂਰੀ ਕਰਾਂਗੇ ਜੇਕਰ ਆਪਾਂ ਵੀ ਸਾਢੇ ਚੌਵੀ ਦੇ ਹਿਸਾਬ ਨਾਲ ਉਤਾਰ ਲਾਂਗੇ। ਇਹ ਦੇਖੋ, ਆਪਾਂ ਇਸ ਤਰੀਕੇ ਨਾਲ ਕੰਨੀ ਨਾਲ ਕੰਨੀ ਵੀ ਸਾਈਡ ਖੁੱਲ੍ਹਾ ਪਾਸਾ ਆਪਾਂ ਸਾਈਡ 'ਤੇ ਰੱਖਿਆ, ਇਹ ਜਿਹੜਾ ਸੈਂਟਰ ਹੈਗਾ ਇਹਦਾ, ਇਹ ਆਪਾਂ ਦੂਸਰੀ ਸਾਈਡ ਰੱਖ ਲਿਆ। ਇਹਦਾ ਸੈਂਟਰ ਕਰਕੇ ਆਪਾਂ ਇਸ ਤਰੀਕੇ ਨਾਲ ਇਹ 'ਤੇ ਪ੍ਰੈਸ ਮਾਰ ਲਈ ਜੀ, ਕਰੀਜਾਂ ਬਣਾ ਲਈਆਂ। ਦੋਨੋਂ ਪੱਲੇ ਆਪਾਂ ਇੱਕ ਦੂਸਰੇ 'ਤੇ ਮਿਲਾ ਕੇ ਬਿਲਕੁਲ ਨਾਲ ਨਾਲ ਰੱਖ ਲੈਣੇ ਨੇ। ਬਾਕੀ ਇਹ ਗੱਲ ਦਾ ਜ਼ਰੂਰ ਧਿਆਨ ਰੱਖਿਆ ਕਰੋ ਜੀ, ਜਦੋਂ ਆਪਾਂ ਸ਼ਰਟ ਦੀ ਕਟਿੰਗ ਕਰ ਰਹੇ ਹਾਂ, ਚਾਹੇ ਲਾਈਨਿੰਗ ਤੋਂ ਵੀ ਜਿਹੜੀ ਸ਼ਰਟ ਹੈ ਉਹਦੀ ਕਟਿੰਗ ਕਰ ਰਹੇ ਹਾਂ, ਜਿਹੜੀਆਂ ਇਹ ਦੋਨੋਂ ਜੁੜਿਆ ਹੋਇਆ ਪਾਸਾ ਹੁੰਦਾ, ਅੰਦਰ ਕਰੀਜ਼ ਹੁੰਦੀ ਆ ਹੈ ਨਾ, ਉਹ ਆਪਣੀ ਵੱਧ ਘੱਟ ਨਹੀਂ ਹੋਣੀ ਚਾਹੀਦੀ। ਉਹ ਕਰੀਜ਼ਾਂ ਬਿਲਕੁਲ ਮਿਲਾ ਕੇ ਰੱਖਿਆ ਕਰੋ ਜਿਹੜੀਆਂ, ਜਿਵੇਂ ਕਿ ਮੈਂ ਚੱਕ ਕੇ ਸਾਈਡ ਵਾਲੀਆਂ ਜਿੱਥੇ ਮੇਰਾ ਹੱਥ ਹੈ ਵੀ ਇਹ ਸਾਫ਼ ਕਰ ਰਹੀ ਹਾਂ, ਇੱਥੇ ਕੋਈ ਵੱਟ ਜਾਂ ਵੱਧ ਘੱਟ ਕਰੀਜ਼ ਹੋਣੀ ਨਹੀਂ ਚਾਹੀਦੀ। ਆਪਣੀ ਕਟਿੰਗ ਉਸੇ ਹਿਸਾਬ ਨਾਲ ਵੱਧ ਘੱਟ ਹੋ ਜੂਗੀ ਜੇਕਰ ਆਪਾਂ ਨੀਚੇ ਵਾਲਾ ਕੱਪੜਾ ਨਹੀਂ ਦੇਖਾਂਗੇ ਵੀ ਵੀ ਨੀਚੇ ਵੱਧ ਹੈ ਜਾਂ ਘੱਟ ਹੈ। ਉਹ ਕੱਪੜੇ ਦਾ ਜ਼ਰੂਰ ਧਿਆਨ ਰੱਖੋ। ਸਾਈਡਾਂ ਤੋਂ ਤਾਂ ਕਟਿੰਗ ਹੋ ਹੀ ਜਾਣੀ ਹੈ ਜੀ, ਸਾਈਡਾਂ ਤੋਂ ਵੱਧ ਘੱਟ ਰਹਿੰਦਾ ਕੋਈ ਗੱਲ ਨਹੀਂ, ਪਰ ਸੈਂਟਰ ਵਾਲੇ ਦਾ ਬਿਲਕੁਲ ਵੀ ਸਹੀ ਹੋਣੀ ਚਾਹੀਦੀ ਹੈ ਆਪਣੀ ਕਰੀਜ਼। ਇਹ ਜਿੰਨਾ ਵੀ ਇਹਨਾਂ ਦਾ ਲਾ ਲਓ, ਮੰਨ ਲਓ ਆਪਣਾ ਤੀਰਾ ਹੁੰਦਾ, ਆਪਾਂ ਤੀਰਾ ਨਾਪ ਲਾਂਗੇ ਜੀ। ਸੱਤ ਇੰਚ ਦਾ ਆਪਾਂ ਨੇ ਮੋਢੇ ਦਾ ਨਿਸ਼ਾਨ ਲਾਉਣਾ, ਸੱਤ ਇੰਚ ਰੱਖ ਕੇ। ਮੋਢੇ ਦੇ ਨਿਸ਼ਾਨ ਦੀ ਸਾਰੀ ਵੀਡੀਓ ਮੈਂ ਪਹਿਲਾਂ ਪਾਈਆਂ ਹੋਈਆਂ ਨੇ ਜੀ, ਤੁਸੀਂ ਉਹ ਦੇਖ ਸਕਦੇ ਹੋ। ਬਾਕੀ ਇੱਕ ਮੈਨੂੰ ਇਹ ਕਮੈਂਟ ਆਉਂਦੇ ਨੇ ਵੀ ਪਲੇਨ ਕੱਪੜੇ 'ਤੇ ਦੱਸਿਆ ਕਰੋ ਜੀ, ਕਿਉਂਕਿ ਪਲੇਨ ਕੱਪੜੇ 'ਤੇ ਇਹ ਹੁੰਦਾ ਜੀ, ਜਿਹੜੇ ਵੀ ਮੇਰੇ ਕੋਲ ਸਟਿਚਿੰਗ ਲਈ ਸੂਟ ਆਉਂਦੇ ਨੇ, ਮੈਂ ਉਹਨਾਂ ਦੀ ਉਹ ਵੀਡੀਓ ਬਣਾਉਣੀ ਹੁੰਦੀ ਹੈਗੀ।
ਇਸ ਲਈ ਜ਼ਿਆਦਾਤਰ ਮੇਰੀ ਵੀਡੀਓ ਹੁੰਦੀ ਹੈ ਜਿਹੜੀ ਪ੍ਰਿੰਟਡ ਸੂਟਾਂ 'ਤੇ ਹੁੰਦੀ ਹੈ ਜੀ। ਮੈਂ ਕੋਸ਼ਿਸ਼ ਜ਼ਰੂਰ ਕਰਦੀ ਹੁੰਦੀ ਹਾਂ ਵੀ ਤੁਹਾਨੂੰ ਸਾਰਾ ਕੁਛ ਤਾਂ ਧਿਆਨ ਨਾਲ ਸਮਝ ਆਵੇ। ਬਾਕੀ ਮੇਰੀ ਵੀਡੀਓ ਪਾਉਣ ਦਾ ਮਕਸਦ ਇਹੀ ਹੈ ਜੀ ਵੀ ਆਪਾਂ ਜਿਹੜੀ ਅੱਜ ਕੱਲ੍ਹ ਜਿਵੇਂ ਸਿੰਗਲ ਪਲੇਟਾਂ ਤਾਂ ਹਰ ਕੋਈ ਵੀ ਪਾਉਣਾ ਸਿਖਾਉਂਦਾ। ਮੈਂ ਇਹ ਵੀਡੀਓ YouTube 'ਤੇ ਵੀ ਸਰਚ ਕਰੀ ਸੀ ਵੀ ਡਬਲ ਪਲੇਟਾਂ ਵਾਲੀ ਸ਼ਰਟ ਦਾ ਵੀ ਦੇਖਾਂ ਇਹਨੂੰ ਕੀ ਬੋਲ ਰਹੇ ਨੇ ਜਾਂ ਇਹ ਇਹਨਾਂ ਦਾ ਕੀ ਕੋਈ ਹਿਸਾਬ ਕਿਤਾਬ ਹੁੰਦਾ, ਵੀ ਕਈ ਵਾਰੀ ਆਪਾਂ ਨੂੰ ਨਹੀਂ ਪਤਾ ਹੁੰਦਾ। ਇਹ ਵੀਡੀਓ ਵੀ ਸਰਚ 'ਚ ਨਹੀਂ ਆਈ ਜੀ, ਇੱਥੋਂ ਤੱਕ ਕਿ ਡਬਲ ਪਲੇਟਾਂ ਦੀ ਕੋਈ ਵੀਡੀਓ ਹੀ ਨਹੀਂ YouTube 'ਤੇ ਮੈਨੂੰ ਤਾਂ ਮਿਲੀ। ਆਪਾਂ ਕਮਰ ਦਾ ਨਿਸ਼ਾਨ ਵੀ ਸੇਮ ਲਾਉਣਾ, ਮੋਢਾ ਵੀ ਸੇਮ ਰੱਖਣਾ, ਪਲੇਟਾਂ ਦਾ ਨਿਸ਼ਾਨ ਜਿਵੇਂ ਮੰਨ ਲਓ ਜੇ ਉਹਨਾਂ ਦੀਆਂ ਗਿਆਰਾਂ ਇੰਚ 'ਤੇ ਪਲੇਟਾਂ ਨੇ ਤਾਂ ਸਾਢੇ ਗਿਆਰਾਂ 'ਤੇ ਲਾਉਣਾ, ਜੇ ਬਾਰਾਂ ਇੰਚ 'ਤੇ ਨੇ ਤਾਂ ਸਾਢੇ ਬਾਰਾਂ 'ਤੇ ਲਾਉਣਾ। ਇੱਦੂ ਬਾਅਦ ਤੁਸੀਂ ਕਮਰ ਦਾ ਨਿਸ਼ਾਨ ਲਾਉਣਾ। ਇਹ ਦੇਖੋ, ਮੈਂ ਪਲੇਟਾਂ ਦਾ ਨਿਸ਼ਾਨ ਲਾ ਲਿਆ ਜੀ। ਇਸ ਤੋਂ ਬਾਅਦ ਸੱਤ ਇੰਚ ਲੈ ਲੰਬਾਈ ਲਾ ਲਈ ਅਤੇ ਚਾਰ ਇੰਚ ਨੀਚਿਓਂ, ਤਿੰਨ ਉੱਪਰੋਂ ਰੱਖ ਕੇ ਆਪਾਂ ਇਹਦੇ ਜਿਹੜਾ ਕਮਰ ਦਾ ਨਿਸ਼ਾਨ ਲਾ ਲੈਣਾ। ਸੱਤ ਦੇ ਵਿੱਚੋਂ ਤੁਸੀਂ ਚਾਰ ਇੰਚ ਨੀਚਿਓਂ ਛੱਡ ਦਿਓ ਅਤੇ ਤਿੰਨ ਇੰਚ ਉੱਪਰੋਂ। ਇੱਥੇ ਆਪਣੀ ਕਮਰ ਆ ਗਈ ਜੀ। ਇਹ ਮੈਂ ਲੰਬੀਆਂ ਲਾਈਨਾਂ ਪਲੇਟਾਂ ਦੀਆਂ ਇਸ ਕਰਕੇ ਲਾਈਆਂ ਨੇ ਕਿਉਂਕਿ ਇਹਦੇ ਵਿੱਚ ਆਪਾਂ ਡਬਲ ਪਲੇਟ ਪਾਉਣੀ ਆ, ਵੀ ਸਿੰਗਲ ਇੱਕ ਇੱਕ ਪਲੇਟ ਨਹੀਂ ਪਾਉਣੀ। ਇਸ ਕਰਕੇ ਆਪਾਂ ਲੰਬੀ ਉਹ ਲਾਈਨ ਲਾ ਲਈ ਵੀ ਕਿਉਂਕਿ ਆਪਾਂ ਨੂੰ ਉੱਚੀ ਨੀਵੀਂ ਨਾ ਪੈ ਜੇ, ਇਹ ਵੀ ਜ਼ਰੂਰੀ ਹੈ, ਇਹ ਗੱਲ ਦਾ ਧਿਆਨ ਰੱਖਣਾ ਵੀ ਜ਼ਰੂਰੀ ਹੈ ਜੀ। ਆਪਾਂ ਨੇ ਇਹਦੇ ਵਿੱਚ ਜਿਹੜੀ ਚੌੜਾਈ ਲੈਣੀ ਹੈ, ਇਹਦੇ ਵਿੱਚ ਆਪਾਂ ਸਾਢੇ ਛੇ ਇੰਚ ਦੀ ਚੌੜਾਈ ਲੈਣੀ ਹੈ, ਮੰਨ ਮੰਨ ਲਓ ਕਿ ਸਵਾ ਤਿੰਨ ਇੰਚ। ਅਤੇ ਇਹਨਾਂ ਦੇ ਵਿੱਚ ਆਪਾਂ ਰੱਖਣਾ ਜੀ ਢਾਈ ਤੋਂ ਥੋੜ੍ਹਾ ਜਿਹਾ ਤੁਸੀਂ ਵਧਾ ਕੇ ਰੱਖ ਸਕਦੇ ਹੋ, ਇੱਕ ਪੁਆਇੰਟ ਭਰ ਕ ਸੂਤ ਭਰ ਕਹਿ ਸਕਦੇ ਹਾਂ ਆਪਾਂ, ਢਾਈ ਇੰਚ ਤੋਂ ਉੱਪਰ ਰੱਖ ਲੈਣਾ। ਦੂਸਰੀ ਜਿਹੜੀ ਆਪਾਂ ਦੂਸਰੀ ਪਲੇਟ ਪਾਈ ਹੈ ਜੀ, ਇਹ ਆਪਾਂ ਢਾਈ ਤੋਂ ਥੋੜ੍ਹਾ ਜਿਹਾ ਵਧਾ ਕੇ ਪਾਈ ਹੈ ਅਤੇ ਇਹ ਜਿਹੜੀ ਪਹਿਲੀ ਪਲੇਟ ਦਾ ਨਿਸ਼ਾਨ ਲਾਇਆ, ਇਹ ਆਪਾਂ ਲਾਇਆ ਸਵਾ ਤਿੰਨ ਇੰਚ 'ਤੇ। ਅਤੇ ਹੁਣ ਆਪਾਂ ਜਿਹੜੀਆਂ ਟੇਢੀਆਂ ਪਲੇਟਾਂ ਪਾਉਣੀਆਂ ਨੇ ਜੀ ਸਾਈਡ 'ਤੇ, ਇਹਦਾ ਨਿਸ਼ਾਨ ਆਪਾਂ ਲਾਉਣਾ। ਇਹਦਾ ਤਾਂ ਆਪਾਂ ਮਿਣਨਾ ਜਿਹੜੀ ਨੀਚੇ ਵਾਲੀ ਆਪਣੀ ਕਮਰ ਤੱਕ ਜਾਊਗੀ, ਇਹਦਾ ਆਪਾਂ ਪਹਿਲੀ ਪਲੇਟ ਤੋਂ ਲਾ ਕੇ ਜਿਵੇਂ ਆਪਾਂ ਦੂਸਰੇ ਨਿਸ਼ਾਨ ਲਾਉਂਦੇ ਹਾਂ, ਪਹਿਲੀ ਪਲੇਟ ਤੋਂ ਲਾ ਕੇ ਥੋ ਕਮਰ ਤੱਕ ਲੈ ਜਾਣਾ। ਇੱਥੋਂ ਫਿਰ ਆਪਾਂ ਨੇ ਇਹਦਾ ਜਿਹੜਾ ਚੌੜਾਈ ਰੱਖਣੀ ਹੈਗੀ, ਉਹ ਰੱਖਣੀ ਹੈ ਜੀ ਪੌਣੇ ਕੁ ਦੋ ਇੰਚ ਦੀ। ਇਹ ਦੇਖੋ, ਇਹ ਨਿਸ਼ਾਨ ਮੈਂ ਪੌਣੇ ਦੋ ਇੰਚ 'ਤੇ ਲਾ ਲਿਆ। ਇਹ ਆਪਣੀ ਕਮਰ ਵਾਲੀ ਆ ਗਈ ਨੀਚੇ ਲਾਈਨ, ਇਹ ਉੱਪਰ ਆ ਗਈ ਪਲੇਟ ਵਾਲੀ ਲਾਈਨ ਆ ਗਈ। ਹੁਣ ਆਪਾਂ ਲੈ ਕੇ ਜਾਣੀ ਹੈ ਜੀ ਉੱਪਰ ਵਾਲੀ। ਉੱਪਰ ਵਾਲੀ ਆਪਾਂ ਨੇ ਕੀ ਕਰਨਾ, ਜਿਹੜੀਆਂ ਆਪਣੀਆਂ ਦੋਨੋਂ ਪਲੇਟਾਂ ਨੇ, ਇਹਦੇ ਕਿਨਾਰੇ ਤੇ ਨਹੀਂ ਲੈ ਕੇ ਜਾਣੀ। ਜਿਵੇਂ ਆਪਾਂ ਦੂਸਰੀ ਜਿਹੜੀ ਪਲੇਟ ਪਾਉਂਦੇ ਆ, ਉਹਦੇ ਆਪਾਂ ਕਿਨਾਰੇ ਤੇ ਨਿਸ਼ਾਨ ਲਾਉਂਦੇ ਆ, ਇਹਦੇ ਕਿਨਾਰੇ ਤੇ ਨਹੀਂ ਜੀ, ਕਿਨਾਰੇ ਤੋਂ ਅੱਧਾ ਕੁ ਇੰਚ ਹਟ ਹਟ ਕੇ ਨਿਸ਼ਾਨ ਲਾਉਣਾ ਗਾ। ਜੇਕਰ ਆਪਾਂ ਕਿਨਾਰੇ ਤੇ ਲਾ ਦਾਂਗੇ ਤਾਂ ਜਿਹੜੀ ਆਪਣੀ ਸਾਈਡ ਵਾਲੀ ਦੂਸਰੀ ਪਲੇਟ ਆ, ਉੱਥੋਂ ਝੋਲ ਮਾਰਨ ਲੱਗ ਜੂਗੀ। ਹੁਣ ਆਪਾਂ ਇੱਥੋਂ ਦੋ ਇੰਚ ਹਟਾ ਕੇ ਨਿਸ਼ਾਨ ਲਾ ਦਾਂਗੇ। ਇਹ ਆਪਣੇ ਪਲੇਟਾਂ ਦੇ ਨਿਸ਼ਾਨ ਹੋ ਗਏ ਜੀ। ਇਹ ਪਲੇਟ ਸਾਈਡ ਉੱਪਰ ਵਾਲੀ ਹੋ ਗਈ ਜਿਹੜੀ ਤੁਸੀਂ ਦੇਖ ਰਹੇ ਹੋਗੇ, ਇੱਥੋਂ ਇੱਕ ਨੀਚੇ ਵਾਲੀ ਹੋ ਗਈ। ਠੀਕ ਹੈ ਜੀ, ਇਹ ਨਿਸ਼ਾਨ ਹੋ ਗਏ। ਇੱਕ ਇੱਥੇ ਪੁਆਇੰਟ ਹੋ ਗਿਆ, ਇੱਕ ਇਹ ਥੋੜ੍ਹੀ ਜਿਹੀ ਹਟਾ ਕੇ ਲਾਈ ਹੈ, ਤੁਸੀਂ ਦੇਖ ਸਕਦੇ ਹੋ। ਇਹ ਹੋ ਗਈ ਜੀ ਸਾਈਡ ਵਾਲੀ। ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਾ ਦਾਂਗੇ ਜੀ। ਫਰੰਟ ਦੀਆਂ ਪਲੇਟਾਂ ਦੇ ਨਿਸ਼ਾਨ ਸਾਈਡਾਂ ਵਾਲੇ ਵੀ ਲੱਗਣਗੇ, ਬੈਕ ਤੇ ਸਿਰਫ ਸਿੱਧੀਆਂ ਪਲੇਟਾਂ ਪੈਣਗੀਆਂ। ਆਪਾਂ ਚਾਰੇ ਪਾਸੇ ਇਹਦੇ ਵੀ ਜਿਹੜੇ ਪਲੇਟਾਂ ਦੇ ਨਿਸ਼ਾਨ ਨੇ, ਦੋਨੋਂ ਪੱਲਿਆਂ ਤੇ ਲਗਾ ਲਾਂਗੇ ਜੀ। ਇੱਕ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਦੇ ਸਟਾਰਟ 'ਚ ਜੀ ਆਪਾਂ ਸਬਸਕ੍ਰਾਈਬ ਦਾ ਤਾਂ ਨਹੀਂ ਬੋਲਦੇ, ਕਿਉਂਕਿ ਮੈਨੂੰ ਪਤਾ ਮੇਰੀਆਂ ਭੈਣਾਂ ਮੈਨੂੰ ਫੁੱਲ ਸਪੋਰਟ ਕਰ ਰਹੀਆਂ ਨੇ, ਉਹ ਬਿਨਾਂ ਕਹੀ ਸਬਸਕ੍ਰਾਈਬ ਕਰ ਲੈਂਦੀਆਂ ਨੇ।